ਸ਼ਾਹਾਂ, ਸੱਸੇ ਪੈਰ ਬਿੰਦੀ, ਹਾਹੇ ਦੇ ਕੰਨੇ ਦੇ ਉੱਪਰਲੇ ਪਾਸੇ ਬਿੰਦੀ, ਇਹਨੂੰ ਸਾਹਾ ਨਹੀਂ ਪੜ੍ਹਨਾ। ਬਾਣੀ ਵਿੱਚ ਸਾਹਾ ਸਾਹੇ ਦੇ ਅਰਥਾਂ ਵਿੱਚ ਵੀ ਹੈ। ਸਾਹਾ ਅਟਲ ਗਣਿਆ ਪੂਰਨ ਸੰਜੋਗੋ ਰਾਮ, ਉੱਥੇ ਆਪਾਂ ਸਾਹਾ ਉਚਾਰਨ ਕਰਾਂਗੇ, ਪਰ ਇੱਥੇ ਸਾਹਾ ਉਚਾਰਨ ਨਹੀਂ ਕਰ ਸਕਦੇ ਇੱਥੇ, ਕਿਉਂਕਿ ਪ੍ਰਕਰਨ ਦੇ ਹਿਸਾਬ ਨਾਲ, ਅਰਥ ਦੇ ਹਿਸਾਬ ਦੇ ਨਾਲ ਸ਼ਬਦ ਦਾ ਉਚਾਰਨ ਹੋਏਗਾ। ਕਈ ਵੀਰ ਜਿਹੜੇ ਨੇ ਉਹ ਇਹਨੂੰ ਸਾਹਾ ਹੀ ਉਚਾਰਨ ਕਰਦੇ ਨੇ, ਪਰ ਮੈਂ ਇਹੀ ਬੇਨਤੀ ਕਰ ਰਿਹਾ, ਆਪਾਂ ਉਚਾਰਨ ਕਰਨਾ ਹੈ ਸ਼ਬਦ ਦੇ ਅਰਥ ਦੇ ਹਿਸਾਬ ਦੇ ਨਾਲ। ਪ੍ਰਕਰਨ ਦੇ ਹਿਸਾਬ ਦੇ ਨਾਲ ਸ਼ਬਦ ਦਾ ਅਰਥ ਬਦਲ ਜਾਂਦਾ ਹੈ। ਜੇ ਅਰਥ ਬਦਲਦਾ ਹੈ ਤੇ ਉਹਦੇ ਉਚਾਰਨ ਦਾ ਤਰੀਕਾ ਵੀ ਸਾਨੂੰ ਬਦਲਣਾ ਪਏਗਾ। ਹੁਣ ਸਾਹਾ ਦਾ ਅਰਥ ਹੋ ਗਿਆ ਜਿਵੇਂ ਸਾਹੀ ਚਿੱਠੀ, ਸਾਹੇ ਦਾ ਦਿਨ, ਬਰਾਤ ਵਾਲਾ ਦਿਨ ਜਿੱਦਣ ਲਾੜੇ ਨੇ ਵਿਆਹੁਣ ਵਾਸਤੇ ਆਉਣਾ ਹੈ। ਪਰ ਇੱਥੇ ਸਾਹਾ ਉਸ ਅਰਥ ਵਿੱਚ ਨਹੀਂ ਹੈ। ਇੱਥੇ ਮਹਾਰਾਜ ਜੀ ਕਹਿ ਰਹੇ ਨੇ ਪਰਮਾਤਮਾ ਬਾਦਸ਼ਾਹ ਹੈ ਤੇ ਬਾਦਸ਼ਾਹਾਂ ਤੋਂ ਵੱਡਾ ਬਾਦਸ਼ਾਹ ਹੈ, ਉਸ ਅਰਥ ਵਿੱਚ ਮਹਾਰਾਜ ਜੀ ਲਿਖ ਰਹੇ ਨੇ। ਸਾਰੀਆਂ ਸੰਗਤਾਂ ਦਾ ਇਹ ਜ਼ਾਤੀ ਤਜਰਬਾ ਵੀ ਹੋਏਗਾ ਕਿ ਕਈ ਵਾਰੀ ਜਦੋਂ ਆਪਾਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਤੇ ਜਦੋਂ ਇਹ 27 ਨੰਬਰ ਪੌੜੀ ਸਾਹਮਣੇ ਆਉਂਦੀ ਹੈ ਸੋਦਾਰ ਵਾਲੀ, ਤਾਂ ਉਹਦੇ ਵਿੱਚ ਰਹਿਰਾਸ ਸਾਹਿਬ ਜੀ ਦੇ ਬਚਨ ਜਿਹੜੇ ਨੇ ਉਹ ਕਈ ਵਾਰੀ ਮੂੰਹ ਦੇ ਵਿੱਚੋਂ ਨਿਕਲ ਜਾਂਦੇ ਨੇ ਜਦੋਂ ਅਸੀਂ ਜ਼ੁਬਾਨੀ ਪਾਠ ਕਰਦੇ ਹਾਂ। ਤੇ ਕਈ ਵਾਰੀ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ ਵੀ ਜੇ ਧਿਆਨ ਵਿੱਚ ਨਾ ਹੋਵੇ ਤੇ ਗਲਤੀ ਹੋ ਜਾਂਦੀ ਹੈ। ਰਹਿਰਾਸ ਸਾਹਿਬ ਦਾ ਪਾਠ ਕਰਦੇ ਹਾਂ, ਜਪਜੀ ਸਾਹਿਬ ਵਾਲਾ ਬਚਨ ਕਈ ਵਾਰੀ ਆਪਾਂ ਉਚਾਰ ਜਾਂਦੇ ਹਾਂ ਤੇ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਕਈ ਵਾਰੀ ਰਹਿਰਾਸ ਸਾਹਿਬ ਜੀ ਦੇ ਬਚਨ ਵਿੱਚ ਆ ਜਾਂਦੇ ਨੇ। ਗਾਵੈ, ਇੱਥੇ ਥੋੜਾ ਜਿਹਾ ਧਿਆਨ ਦਿਓ। ਗਾਵੈ ਸ਼ਬਦ ਜਦੋਂ ਗੱਗੇ ਨੂੰ ਕੰਨਾ ਤੇ ਵਵੇ ਨੂੰ ਦੁਲਾਵਾਂ ਲਾ ਕੇ ਮਹਾਰਾਜ ਜੀ ਲਿਖਦੇ ਨੇ, ਉੱਥੇ ਗਾਵੈ ਸ਼ਬਦ ਇੱਕ ਵਚਨ ਹੈ। ਪਰ ਜਦੋਂ ਗੱਗੇ ਨੂੰ ਕੰਨਾ, ਵਵਾ ਤੇ ਹਾਹੇ ਨੂੰ ਸਿਹਾਰੀ ਲੱਗ ਜਾਂਦੀ ਹੈ, ਉੱਥੇ ਸਾਧ ਸੰਗਤ ਤੇ ਬਹੁ ਵਚਨ ਬਣ ਜਾਂਦਾ ਹੈ। ਇਸੇ ਕਰਕੇ ਆਪਾਂ ਉੱਥੇ ਪਾਠ ਕਰਦੇ ਹਾਂ ਗਾਵਹਿ, ਪਰ ਜਿੱਥੇ ਵਵੇ ਨੂੰ ਦੁਲਾਵਾਂ ਲੱਗੀਆਂ ਨੇ ਉੱਥੇ ਪੜਿਆ ਜਾਏਗਾ ਗਾਵੈ, ਗਾਉਂਦਾ ਹੈ। ਹੁਣ ਇਹ ਇੱਕ ਵਚਨ ਹੈ। ਗਾਵੈ ਰਾਜਾ ਧਰਮ ਦੁਆਰੇ, ਉਚਾਰਨ ਕਰਨਾ ਪਇਆਲੇ, ਈੜੀ ਨੂੰ ਸਿਹਾਰੀ ਲੱਗੀ ਹੈ ਤੇ ਆਪਾਂ ਪਇਆਲੇ ਈੜੀ ਨੂੰ ਸਿਹਾਰੀ ਉਚਾਰਨ ਕਰਾਂਗੇ। ਕਈ ਸੰਗਤਾਂ ਉਚਾਰਨ ਕਰ ਜਾਂਦੀਆਂ ਨੇ ਪਿਆਲੇ, ਉਹ ਪਿਆਲੇ ਫਿਰ ਪੱਪੇ ਨੂੰ ਸਿਹਾਰੀ ਲੱਗ ਜਾਂਦੀ ਹੈ ਤੇ ਉਹ ਉਚਾਰਨ ਗਲਤ ਹੋਏਗਾ, ਪਇਆਲੇ। ਇਸੇ ਤਰ੍ਹਾਂ ਬਾਣੀ ਵਿੱਚ ਸ਼ਬਦ ਆਉਂਦਾ ਦਇਆਲ, ਦੱਦਾ ਈੜੀ ਨੂੰ ਸਿਹਾਰੀ ਲਾ ਕੇ ਦਇਆਲ, ਕਈ ਸੰਗਤਾਂ ਪੜ੍ਹ ਜਾਂਦੀਆਂ ਦਿਆਲ, ਨਹੀਂ, ਜਿੱਥੇ ਈੜੀ ਨੂੰ ਸਿਹਾਰੀ ਲੱਗੀ ਹੈ ਉੱਥੇ ਈੜੀ ਨੂੰ ਸਿਹਾਰੀ ਆਪਾਂ ਉਚਾਰਨ ਕਰਾਂਗੇ। ਇਹ ਬਚਨ ਆਇਆ, ਹਵਾ ਵੀ ਗਾ ਰਹੀ ਹੈ, ਪਾਣੀ ਵੀ ਗਾ ਰਿਹਾ ਹੈ, ਅੱਗ ਵੀ ਗਾ ਰਹੀ ਹੈ। ਹੁਣ ਹਵਾ, ਪਾਣੀ, ਅੱਗ ਦੀ ਤੇ ਜ਼ੁਬਾਨ ਵੀ ਕੋਈ ਨਹੀਂ, ਉਹ ਕਿਵੇਂ ਗਾਉਂਦੇ ਨੇ? ਗਾਉਣ ਦਾ ਅਰਥ ਜਾਣਾਂਗੇ, ਉਹਦੇ ਹੁਕਮ ਦੇ ਵਿੱਚ ਤੁਰਨਾ। ਸੋ ਪਰਮੇਸ਼ਰ ਜੀ ਦੇ ਹੁਕਮ ਦੇ ਵਿੱਚ ਤੁਰਨਾ ਹੀ ਅਸਲ ਦੇ ਵਿੱਚ ਉਹਨੂੰ ਗਾਉਣਾ ਹੈ, ਉਹਦੇ ਗੁਣ ਗਾਉਣੇ ਨੇ, ਉਹਦੀ ਵਡਿਆਈ ਕਰਨੀ ਹੈ। ਉਹ ਸਾਧ ਸੰਗਤ ਜੀ, ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ 27 ਨੰਬਰ ਪੌੜੀ ਦੀ ਸੰਥਿਆ ਅਤੇ ਵਿਚਾਰ ਦੇ ਨਾਲ ਆਪਾਂ ਜੁੜਨ ਦਾ ਯਤਨ ਕਰੀਏ।
ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਜੋ 100 ਦਰ ਵਾਲਾ ਬਚਨ ਹੈ, ਇਹ ਤਿੰਨ ਵਾਰ ਗੁਰੂ ਪਾਤਸ਼ਾਹ ਜੀ ਨੇ ਦਰਜ ਕੀਤਾ ਹੈ। ਪਹਿਲੀ ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ, ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਇਹ 27 ਨੰਬਰ ਪੌੜੀ ਦੇ ਰੂਪ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਦਰਜ ਕੀਤਾ ਹੈ। ਉਹਦੇ ਤੋਂ ਬਾਅਦ ਆਪਾਂ ਦਰਸ਼ਨ ਕਰਦੇ ਹਾਂ ਜੋ ਮਹਾਰਾਜ ਜੀ ਨੇ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਜਿੱਥੇ ਸੰਪੂਰਨ ਕੀਤੀ ਹੈ, ਉਹਦੇ ਤੋਂ ਬਾਅਦ 100 ਦਰ ਦੇ ਸਿਰਲੇਖ ਥੱਲੇ ਮਹਾਰਾਜ ਜੀ ਨੇ ਇਸ ਸ਼ਬਦ ਨੂੰ ਦੁਬਾਰਾ ਫਿਰ ਦਰਜ ਕੀਤਾ ਹੈ। ਉਹਦੇ ਤੋਂ ਬਾਅਦ ਆਪਾਂ ਰਾਗ ਆਸਾ ਦੇ ਵਿੱਚ ਮਹਾਰਾਜ ਜੀ ਦੀ ਬਾਣੀ ਦੇ ਦਰਸ਼ਨ ਕਰਦੇ ਹਾਂ ਤੇ ਰਾਗ ਆਸਾ ਦੇ ਵਿੱਚ ਵੀ ਸਤਿਗੁਰੂ ਜੀ ਨੇ ਇਹ 100 ਦਰ ਵਾਲਾ ਜੋ ਬਚਨ ਹੈ ਉਹ ਦਰਜ ਕੀਤਾ ਹੈ। ਪਰ ਸਾਧ ਸੰਗਤ, ਥੋੜਾ ਜਿਹਾ ਧਿਆਨ ਦੇਣਾ, ਜਦੋਂ ਸਤਿਗੁਰੂ ਜੀ ਗੁਰਬਾਣੀ ਦੇ ਵਿੱਚ ਕਿਸੇ ਸ਼ਬਦ ਨੂੰ ਦੋ ਵਾਰ ਜਾਂ ਤਿੰਨ ਵਾਰ ਲਿਖਦੇ ਨੇ ਤੇ ਹਰ ਵਾਰ ਲਿਖਣ ਲੱਗਿਆਂ ਉਹਦੇ ਵਿੱਚ ਥੋੜਾ ਜਿਹਾ ਫਰਕ ਪਾ ਦਿੰਦੇ ਨੇ। ਮਹਾਰਾਜ ਜੀ ਦੀ ਬਾਣੀ ਦੇ ਜਦੋਂ ਵੀ ਤੁਸੀਂ ਦਰਸ਼ਨ ਕਰੋਗੇ, ਜਿਹੜਾ ਵੀ ਸ਼ਬਦ ਦੂਜੀ ਵਾਰੀ ਸਤਿਗੁਰੂ ਜੀ ਨੇ ਲਿਖਿਆ ਹੈ ਉਹਨੂੰ ਥੋੜੇ ਜਿਹੇ ਫਰਕ ਦੇ ਨਾਲ ਲਿਖਿਆ ਹੈ। ਸੋਹਲਾ ਸਾਹਿਬ ਦੀ ਬਾਣੀ ਦੇ ਸ਼ਬਦ ਵੀ ਜਿਹੜੇ ਆਪਾਂ ਪੜ੍ਹਦੇ ਹਾਂ, ਇਹ ਰਾਗਾਂ ਦੇ ਵਿੱਚ ਵੀ ਬਕਾਇਦਾ ਦਰਜ ਨੇ। ਉਹਨਾਂ ਰਾਗਾਂ ਦੇ ਵਿੱਚੋਂ ਲੈ ਕਰਕੇ ਮਹਾਰਾਜ ਜੀ ਨੇ ਸੋਹਲਾ ਸਾਹਿਬ ਜੀ ਦੀ ਬਾਣੀ ਦਾ ਸੰਗ੍ਰਹਿ ਤਿਆਰ ਕੀਤਾ ਹੈ। ਸੋ ਜਦੋਂ ਰਾਗਾਂ ਦੇ ਵਿੱਚ ਉਹਨਾਂ ਸ਼ਬਦਾਂ ਨੂੰ ਪੜ੍ਹੋਗੇ ਤੇ ਤੁਹਾਨੂੰ ਥੋੜਾ ਜਿਹਾ ਫਰਕ ਮਿਲੇਗਾ। ਇਸ ਕਾਰਨ ਕਰਕੇ ਜਦੋਂ ਵੀ ਆਪਾਂ ਇਹਨਾਂ ਸ਼ਬਦਾਂ ਨੂੰ ਪੜ੍ਹਨਾ ਹੈ, ਇਹਨਾਂ ਦਾ ਉਚਾਰਨ ਕਰਨਾ ਹੈ, ਤਾਂ ਉਸ ਵੇਲੇ ਸਾਨੂੰ ਖਾਸ ਧਿਆਨ ਦੇਣਾ ਪਏਗਾ ਤਾਂ ਕਿ ਉਚਾਰਨ ਕਰਨ ਲੱਗਿਆਂ ਸਾਡੇ ਕੋਲੋਂ ਗਲਤੀ ਨਾ ਹੋਵੇ। ਬਹੁਤ ਸਾਰੀਆਂ ਸੰਗਤਾਂ ਦਾ ਇਹ ਜ਼ਾਤੀ ਤਜਰਬਾ ਵੀ ਹੋਏਗਾ ਕਿ ਕਈ ਵਾਰੀ ਜਦੋਂ ਆਪਾਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਤੇ ਜਦੋਂ ਇਹ 27 ਨੰਬਰ ਪੌੜੀ ਸਾਹਮਣੇ ਆਉਂਦੀ ਹੈ 100 ਦਰ ਵਾਲੀ, ਤਾਂ ਉਹਦੇ ਵਿੱਚ ਰਹਿਰਾਸ ਸਾਹਿਬ ਜੀ ਦੇ ਬਚਨ ਜਿਹੜੇ ਨੇ ਉਹ ਕਈ ਵਾਰੀ ਮੂੰਹ ਦੇ ਵਿੱਚੋਂ ਨਿਕਲ ਜਾਂਦੇ ਨੇ ਜਦੋਂ ਅਸੀਂ ਜ਼ੁਬਾਨੀ ਪਾਠ ਕਰਦੇ ਹਾਂ, ਤੇ ਕਈ ਵਾਰੀ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ ਵੀ ਜੇ ਧਿਆਨ ਵਿੱਚ ਨਾ ਹੋਵੇ ਤੇ ਗਲਤੀ ਹੋ ਜਾਂਦੀ ਹੈ। ਰਹਿਰਾਸ ਸਾਹਿਬ ਦਾ ਪਾਠ ਕਰਦੇ ਹਾਂ, ਜਪਜੀ ਸਾਹਿਬ ਵਾਲਾ ਬਚਨ ਕਈ ਵਾਰੀ ਆਪਾਂ ਉਚਾਰ ਜਾਂਦੇ ਹਾਂ ਤੇ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਕਈ ਵਾਰੀ ਰਹਿਰਾਸ ਸਾਹਿਬ ਜੀ ਦੇ ਬਚਨ ਵਿੱਚ ਆ ਜਾਂਦੇ ਨੇ। ਇਸ ਕਾਰਨ ਕਰਕੇ ਥੋੜਾ ਆਪਾਂ ਗਹੁ ਦੇ ਨਾਲ ਇਹਨਾਂ ਬਚਨਾਂ ਨੂੰ ਵਿਚਾਰਨਾ ਹੈ, ਕਿਉਂਕਿ 100 ਦਰ ਵਾਲਾ ਜਿਹੜਾ ਬਚਨ ਰਹਿਰਾਸ ਸਾਹਿਬ ਦੇ ਵਿੱਚ ਹੈ ਤੇ ਇੱਥੇ ਜਪਜੀ ਸਾਹਿਬ ਦੇ ਵਿੱਚ ਹੈ, ਇਹਨਾਂ ਦੋਨਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਮਹਾਰਾਜ ਸਤਿਗੁਰੂ ਜੀ ਨੇ ਰੱਖਿਆ ਹੈ। ਸੋ ਆਓ ਆਪਾਂ ਇਹਦੀ ਵਿਚਾਰ ਵਾਲੇ ਪਾਸੇ ਜੁੜੀਏ। ਗੁਰੂ ਸਾਹਿਬ ਦੇ ਬਚਨ ਨੇ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸੰਭਾਲੇ। ਦੁਬਾਰਾ ਫਿਰ ਇਸ ਤੁਕ ਦਾ ਆਪਾਂ ਉਚਾਰਨ ਕਰੀਏ, ਵਿਸ਼ਰਾਮ ਦਾ ਵੀ ਧਿਆਨ ਦੇਣਾ ਹੈ ਤੇ ਸ਼ਬਦਾਂ ਦੇ ਉਚਾਰਨ ਵਾਲੇ ਪਾਸੇ ਵੀ ਆਪਾਂ ਧਿਆਨ ਦੇਣਾ ਹੈ। ਸੋ ਦਰ ਕੇਹਾ, ਸੋ ਘਰ ਕੇਹਾ ਜਿਤ ਬਹਿ ਸਰਬ ਸੰਭਾਲੇ। ਉਹ ਵਾਹਿਗੁਰੂ ਪਰਮਾਤਮਾ ਜੀ ਦਾ ਦਰ ਕੈਸਾ ਕਮਾਲ ਦਾ ਹੈ, ਉਹ ਵਾਹਿਗੁਰੂ ਪਰਮੇਸ਼ਰ ਜੀ ਦਾ ਘਰ ਕੈਸਾ ਕਮਾਲ ਦਾ ਹੈ, ਜਿੱਥੇ ਬੈਠ ਕਰਕੇ ਉਹ ਸਾਰੇ ਜੀਵਾਂ ਨੂੰ ਸੰਭਾਲਦਾ ਹੈ। ਸੰਭਾਲੇ, ਸੰਭਾਲੇ ਸ਼ਬਦ ਦਾ ਸਾਧ ਸੰਗਤ ਜਦੋਂ ਉਚਾਰਨ ਕਰਨਾ ਹੈ ਤੇ ਮੰਮੇ ਸ਼ਬਦ ਦੇ ਉੱਪਰ ਥੋੜਾ ਜਿਹਾ ਆਪਾਂ ਜ਼ੋਰ ਦੇ ਕੇ ਪਾਠ ਕਰਾਂਗੇ। ਸੰਭਾਲੇ, ਮੰਮੇ ਦੇ ਪੈਰ ਵਿੱਚ ਅੱਧੇ ਹਾਹੇ ਦਾ ਉਚਾਰਨ ਹੋਏਗਾ। ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸੰਭਾਲੇ। ਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਵਨ ਹਾਰੇ। ਵਾਜੇ ਸਾਜ, ਨਾਦ ਸੰਗੀਤ, ਅਨੇਕ ਅਸੰਖਾਂ ਅਨੇਕਾਂ ਹੀ, ਅਸੰਖ ਹੀ, ਅਣਗਿਣਤ ਹੀ। ਵਾਹਿਗੁਰੂ ਜੀ ਤੁਹਾਡੀ ਇਸ ਕਾਇਨਾਤ ਵਿੱਚ ਅਣਗਿਣਤ ਹੀ ਸਾਜ਼ ਨੇ, ਅਣਗਿਣਤ ਹੀ ਰਾਗ ਇਤਿਆਦਿਕ ਨੇ ਤੇ ਅਣਗਿਣਤ ਹੀ ਜੀਵ ਉਹਨਾਂ ਸਾਜ਼ਾਂ ਨੂੰ ਵਜਾਉਣ ਵਾਲੇ ਨੇ। ਵਾਜੇ ਨਾਦ ਅਨੇਕ ਅਸੰਖਾਂ, ਅਸੰਖਾਂ ਖੱਖੇ ਦੇ ਕੰਨੇ ਤੇ ਬਿੰਦੀ ਸਹਿਤ ਉਚਾਰਨ ਹੋਏਗਾ ਤੇ ਇੱਥੇ ਆਪਾਂ ਵਿਸ਼ਰਾਮ ਵੀ ਦੇਣਾ ਹੈ। ਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਵਨ ਹਾਰੇ। ਕੇਤੇ ਦਾ ਅਰਥ ਹੈ ਕਿੰਨੇ ਹੀ, ਵਾਵਨ ਹਾਰੇ ਵਜਾਉਣ ਵਾਲੇ ਹਨ। ਕੇਤੇ ਰਾਗ ਪਰੀ ਸਿਉ ਕਹੀਅਨ। ਪਹਿਲਾ ਵਿਸ਼ਰਾਮ ਆਪਾਂ ਦੇਵਾਂਗੇ ਰਾਗ ਸ਼ਬਦ ਦੇ ਉੱਪਰ। ਕੇਤੇ ਰਾਗ, ਤੁਹਾਡੀ ਇਸ ਕਾਇਨਾਤ ਵਿੱਚ ਕਿੰਨੇ ਹੀ ਤਰ੍ਹਾਂ ਦੇ ਰਾਗ ਨੇ, ਬਹੁਵਚਨ ਰੂਪ ਦੇ ਵਿੱਚ ਹੈ, ਇਸ ਕਰਕੇ ਗੱਗੇ ਸ਼ਬਦ ਦੇ ਥੱਲੇ ਮਹਾਰਾਜ ਜੀ ਨੇ ਔਂਕੜ ਨਹੀਂ ਲਗਾਈ ਹੈ। ਬਹੁਵਚਨ ਬਣਾਉਣ ਵਾਸਤੇ ਮਹਾਰਾਜ ਜੀ ਔਂਕੜ ਲਾ ਦਿੰਦੇ ਨੇ। ਜੇ ਇੱਕ ਰਾਗ ਦੀ ਗੱਲ ਹੁੰਦੀ ਤੇ ਗੱਗੇ ਸ਼ਬਦ ਦੇ ਥੱਲੇ ਔਂਕੜ ਲੱਗਣੀ ਸੀ। ਕੇਤੇ ਰਾਗ, ਕਿੰਨੇ ਹੀ ਵਾਹਿਗੁਰੂ ਜੀ ਤੁਹਾਡੀ ਇਸ ਕਾਇਨਾਤ ਵਿੱਚ ਰਾਗ ਨੇ। ਪਰੀ ਸਿਉ ਕਹੀਅਨ, ਜਿਹੜੇ ਕਿ ਰਾਗਣੀਆਂ ਸਮੇਤ ਕਹੇ ਜਾਂਦੇ ਨੇ, ਗਾਏ ਜਾਂਦੇ ਨੇ। ਕੇਤੇ ਗਾਵਨ ਹਾਰੇ, ਇਹਨਾਂ ਰਾਗਾਂ ਨੂੰ ਗਾਉਣ ਵਾਲੇ ਕਿੰਨੇ ਨੇ, ਅਣਗਿਣਤ ਨੇ, ਬੇਅੰਤ ਨੇ, ਅੰਤ ਕੋਈ ਨਹੀਂ। ਗਾਵਹਿ ਤੁਹਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਸਾਧ ਸੰਗਤ ਇਹਨਾਂ ਬਚਨਾਂ ਦੇ ਵਿਸ਼ਰਾਮ ਵਾਲੇ ਪਾਸੇ ਤੇ ਉਚਾਰਨ ਵਾਲੇ ਪਾਸੇ ਥੋੜਾ ਆਪਾਂ ਫਿਰ ਧਿਆਨ ਦਈਏ। ਗਾਵਹਿ ਤੁਹਨੋ, ਇੱਥੇ ਆਪਾਂ ਵਿਸ਼ਰਾਮ ਦੇਣਾ ਹੈ। ਤੁਹਨੋ ਦਾ ਅਰਥ ਹੈ ਤੁਹਾਨੂੰ, ਗਾਵਹਿ ਦਾ ਅਰਥ ਹੈ ਗਾਉਂਦੇ ਹਨ, ਬਹੁਵਚਨ ਰੂਪ ਦੇ ਵਿੱਚ ਹੈ ਗਾਵਹਿ, ਹਾਹੇ ਦੀ ਸਿਹਾਰੀ ਦੇ ਉੱਪਰਲੇ ਪਾਸੇ ਬਿੰਦੀ ਸਹਿਤ ਦਾ ਉਚਾਰਨ ਹੋਏਗਾ। ਗਾਵਹਿ ਤੁਹਨੋ, ਤੁਹਾਨੂੰ ਗਾਉਂਦੇ ਹਨ। ਪੌਣ ਪਾਣੀ ਬੈਸੰਤਰ, ਹਵਾ ਪਾਣੀ ਅਤੇ ਅੱਗ। ਹਵਾ ਪਾਣੀ ਅਤੇ ਅੱਗ ਵੀ ਤੁਹਾਡੇ ਨਿਯਮ ਦੇ ਵਿੱਚ ਚੱਲ ਕੇ, ਤੁਹਾਡੇ ਹੁਕਮ ਦੇ ਵਿੱਚ ਚੱਲ ਕੇ ਇਹ ਤੁਹਾਨੂੰ ਗਾ ਰਹੇ ਨੇ। ਤੁਹਾਡੇ ਹੁਕਮ ਦੇ ਵਿੱਚ ਚੱਲਣਾ ਹੀ ਤੇ ਤੁਹਾਨੂੰ ਗਾਉਣਾ ਹੈ।
ਗਾਵਹਿ ਤੁਹਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵੈ, ਇੱਥੇ ਥੋੜਾ ਜਿਹਾ ਧਿਆਨ ਦਿਓ। ਗਾਵੈ ਸ਼ਬਦ ਜਦੋਂ ਗੱਗੇ ਨੂੰ ਕੰਨਾ ਤੇ ਵਵੇ ਨੂੰ ਦੁਲਾਵਾਂ ਲਾ ਕੇ ਮਹਾਰਾਜ ਜੀ ਲਿਖਦੇ ਨੇ, ਉੱਥੇ ਗਾਵੈ ਸ਼ਬਦ ਇੱਕ ਵਚਨ ਹੈ। ਪਰ ਜਦੋਂ ਗੱਗੇ ਨੂੰ ਕੰਨਾ, ਵਵਾ ਤੇ ਹਾਹੇ ਨੂੰ ਸਿਹਾਰੀ ਲੱਗ ਜਾਂਦੀ ਹੈ, ਉੱਥੇ ਸਾਧ ਸੰਗਤ ਤੇ ਬਹੁ ਵਚਨ ਬਣ ਜਾਂਦਾ ਹੈ। ਇਸੇ ਕਰਕੇ ਆਪਾਂ ਉੱਥੇ ਪਾਠ ਕਰਦੇ ਹਾਂ ਗਾਵਹਿ, ਪਰ ਜਿੱਥੇ ਵਵੇ ਨੂੰ ਦੁਲਾਵਾਂ ਲੱਗੀਆਂ ਨੇ ਉੱਥੇ ਪੜਿਆ ਜਾਏਗਾ ਗਾਵੈ, ਗਾਉਂਦਾ ਹੈ। ਹੁਣ ਇਹ ਇੱਕ ਵਚਨ ਹੈ। ਗਾਵੈ ਰਾਜਾ ਧਰਮ ਦੁਆਰੇ, ਤੁਹਾਡੇ ਦਰ ਤੇ ਖਲੋਤਾ ਹੋਇਆ ਧਰਮ ਰਾਜ ਵੀ ਤੁਹਾਨੂੰ ਗਾ ਰਿਹਾ ਹੈ। ਗਾਵਹਿ ਤੁਹਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ, ਗਾਵਹਿ ਚਿੱਤ ਗੁਪਤ ਲਿਖ ਜਾਣੈ। ਗਾਵਹਿ ਗਾਉਂਦੇ ਹਨ, ਚਿੱਤ ਗੁਪਤ ਚਿੱਤਰ ਗੁਪਤ, ਜੋ ਕਲਪਨਾ ਲੋਕਾਂ ਨੇ ਕੀਤੀ ਵੀ ਚਿੱਤਰ ਗੁਪਤ ਸੱਜੇ ਤੇ ਖੱਬੇ ਮੋਢੇ ਤੇ ਬੰਦੇ ਦੇ ਬੈਠੇ ਹੁੰਦੇ ਨੇ ਤੇ ਮਨੁੱਖ ਦੇ ਚੰਗੇ ਕਰਮ ਤੇ ਮੰਦੇ ਕਰਮਾਂ ਦਾ ਉਹ ਲੇਖਾ ਜੋਖਾ ਲਿਖਦੇ ਰਹਿੰਦੇ ਨੇ। ਮਹਾਰਾਜ ਕਹਿੰਦੇ ਚਿੱਤਰ ਗੁਪਤ ਵੀ ਤੁਹਾਡੇ ਹੁਕਮ ਦੇ ਵਿੱਚ ਨੇ, ਤੁਹਾਨੂੰ ਗਾ ਰਹੇ ਨੇ। ਗਾਵਹਿ ਚਿੱਤ ਗੁਪਤ ਲਿਖ ਜਾਣੈ, ਲਿਖ ਜਾਣੈ ਜਿਹੜੇ ਲਿਖਣਾ ਜਾਣਦੇ ਹਨ। ਲਿਖ ਲਿਖ ਧਰਮ ਵਿਚਾਰੇ, ਲਿਖ ਲਿਖ ਧਰਮ ਵਿਚਾਰੇ, ਵਵੇ ਦੇ ਨਾਲ ਤੇ ਵਵੇ ਨੂੰ ਬਿਹਾਰੀ ਵੀ ਲੱਗੀ ਹੋਈ ਹੈ। ਸਾਧ ਸੰਗਤ, ਆਪਾਂ ਬਿਹਾਰੀ ਦਾ ਉਚਾਰਨ ਕਰਾਂਗੇ। ਸੋ ਮਹਾਰਾਜ ਜੀ ਦਾ ਬਚਨ ਹੈ, ਗਾਵਹਿ ਚਿੱਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ। ਇਹ ਚਿੱਤਰ ਗੁਪਤ ਵੀ ਤੁਹਾਡੇ ਹੁਕਮ ਦੇ ਵਿੱਚ ਚੱਲ ਕਰਕੇ ਤੁਹਾਨੂੰ ਗਾ ਰਹੇ ਨੇ, ਧਰਮ ਰਾਜ ਵੀ ਤੁਹਾਡੇ ਹੁਕਮ ਦੇ ਵਿੱਚ ਹੀ ਹੈ। ਗਾਵਹਿ ਈਸ਼ਰ ਬ੍ਰਹਮਾ ਦੇਵੀ, ਦੇਵੀ ਦੱਦੇ ਨੂੰ ਲਾਂ, ਵਵੇ ਦੀ ਬਿਹਾਰੀ ਦੇ ਉੱਪਰਲੇ ਪਾਸੇ ਬਿੰਦੀ ਸਹਿਤ ਇਹਦਾ ਉਚਾਰਨ ਹੋਏਗਾ। ਹੇ ਮੇਰੇ ਵਾਹਿਗੁਰੂ ਜੀ, ਤੁਹਾਨੂੰ ਗਾਉਂਦੇ ਹਨ। ਈਸ਼ਰ ਦਾ ਅਰਥ ਹੈ ਸ਼ਿਵ, ਬ੍ਰਹਮਾ ਦਾ ਅਰਥ ਹੈ ਬ੍ਰਹਮਾ ਦੇਵਤੇ ਦਾ ਨਾਮ ਹੈ, ਦੇਵੀ, ਦੇਵੀ ਦਾ ਅਰਥ ਹੈ ਦੇਵੀਆਂ, ਜਿੰਨੀਆਂ ਵੀ ਦੇਵੀਆਂ ਨੇ, ਇਹ ਸਾਰੀਆਂ ਦੀਆਂ ਸਾਰੀਆਂ ਦੇਵੀਆਂ ਅਤੇ ਉਹਨਾਂ ਦੇ ਨਾਲ ਸ਼ਿਵਜੀ ਅਤੇ ਬ੍ਰਹਮਾ ਵਰਗੇ ਦੇਵਤੇ, ਇਹ ਸਾਰੇ ਤੁਹਾਨੂੰ ਗਾ ਰਹੇ ਨੇ। ਗਾਵਹਿ ਈਸ਼ਰ ਬ੍ਰਹਮਾ ਦੇਵੀ ਸੋਹਨ ਸਦਾ ਸਵਾਰੇ, ਇਹ ਤੁਹਾਡੇ ਹੀ ਸਵਾਰੇ ਹੋਏ ਸੋਭਾ ਪਾਉਂਦੇ ਨੇ, ਤੁਹਾਡੇ ਦਰ ਤੇ ਸੋਹਣੇ ਲੱਗਦੇ ਨੇ, ਭਾਵੇਂ ਤੁਹਾਡੇ ਹੁਕਮ ਦੇ ਵਿੱਚ ਚੱਲ ਰਹੇ ਨੇ, ਤੁਹਾਡੇ ਦਰ ਤੇ ਖਲੋਤੇ ਨੇ, ਤੁਹਾਨੂੰ ਗਾ ਰਹੇ ਨੇ। ਸਾਧ ਸੰਗਤ, ਇੱਥੇ ਮਹਾਰਾਜ ਜੀ ਸਾਨੂੰ ਇਹ ਸਮਝਾ ਰਹੇ ਨੇ ਕਿ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਜੀ ਸਾਰਿਆਂ ਤੋਂ ਵੱਡੇ ਨੇ, ਉਹਨਾਂ ਨੇ ਹੀ ਸਭ ਨੂੰ ਪੈਦਾ ਕੀਤਾ ਹੈ। ਜੋ ਦੇਵੀਆਂ, ਦੇਵਤੇ, ਧਰਮ ਰਾਜ ਸਭ ਉਹਦੇ ਦਰ ਤੇ ਖਲੋਤੇ ਹੋਏ ਨੇ, ਹੱਥ ਜੋੜ ਕਰਕੇ ਉਹਦੇ ਹੁਕਮ ਦੇ ਵਿੱਚ ਚੱਲ ਰਹੇ ਨੇ। ਸੋ ਅੱਗੇ ਮਹਾਰਾਜ ਜੀ ਦਾ ਬਚਨ ਹੈ, ਗਾਵਹਿ ਇੰਦ ਇੰਦਾਸਨ ਬੈਠੇ, ਵਿਸ਼ਰਾਮ ਦਾ ਧਿਆਨ ਦੇਣਾ। ਗਾਵਹਿ ਇੰਦ, ਇੰਦਰ ਵੀ ਤੁਹਾਨੂੰ ਗਾ ਰਹੇ ਨੇ। ਇੱਥੇ ਬਹੁਵਚਨ ਰੂਪ ਦੇ ਵਿੱਚ ਲਿਖਿਆ ਮਹਾਰਾਜ ਜੀ ਨੇ, ਇਸ ਕਰਕੇ ਇੰਦ ਸ਼ਬਦ ਦੇ ਦੱਦੇ ਥੱਲੇ ਉਹਨਾਂ ਨੇ ਔਂਕੜ ਨਹੀਂ ਲਾਈ ਹੋਈ, ਔਂਕੜ ਤੋਂ ਬਿਨਾਂ ਔਂਕੜ ਰਹਿਤ ਲਿਖਿਆ ਕਿਉਂਕਿ ਬਹੁਵਚਨ ਹੈ। ਗਾਵਹਿ ਇੰਦ, ਗਾਉਂਦੇ ਹਨ ਇੰਦਰ ਵੀ, ਇੰਦਾਸਨ ਬੈਠੇ, ਇੰਦਰਾਸਨ ਤੇ ਬੈਠੇ ਹੋਏ, ਭਾਵ ਆਪਣੇ ਆਸਨ ਤੇ ਬੈਠੇ ਹੋਏ। ਦੇਵਤਿਆਂ ਦਰ ਨਾਲੇ, ਤੁਹਾਡੇ ਦਰ ਤੇ ਖਲੋ ਕੇ ਤੁਹਾਨੂੰ ਗਾ ਰਹੇ ਨੇ ਬਾਕੀ ਦੇਵਤਿਆਂ ਸਮੇਤ। ਗਾਵੇ ਸਿੱਧ ਸਮਾਧੀ ਅੰਦਰ, ਤੁਹਾਨੂੰ ਗਾਉਂਦੇ ਹਨ ਸਿੱਧ ਵੀ। ਸਿੱਧ ਦਾ ਅਰਥ ਹੈ ਪੁੱਗੇ ਹੋਏ ਜੋਗੀ, ਜਿਨ੍ਹਾਂ ਕੋਲ ਰਿੱਧੀਆਂ ਸਿੱਧੀਆਂ ਨੇ, ਜਿਨ੍ਹਾਂ ਕੋਲ ਕਰਾਮਾਤਾਂ ਨੇ, ਉਹਨਾਂ ਨੂੰ ਸਿੱਧ ਕਹਿੰਦੇ ਨੇ। ਗਾਵੇ ਸਿੱਧ ਸਮਾਧੀ ਅੰਦਰ, ਸਿੱਧ ਵੀ ਤੁਹਾਨੂੰ ਗਾ ਰਹੇ ਨੇ ਸਮਾਧੀਆਂ ਦੇ ਵਿੱਚ, ਭਾਵ ਸਮਾਧੀ ਲਾ ਕੇ ਪਤਾ ਨਹੀਂ ਕਿੰਨੇ ਸਿੱਧ ਤੁਹਾਡੇ ਗੁਣ ਗਾ ਰਹੇ ਨੇ। ਗਾਵਣ ਸਾਧ ਵਿਚਾਰੇ, ਇੱਥੇ ਵਿਚਾਰੇ ਦੇ ਬਵੇ ਨੂੰ ਸਿਹਾਰੀ ਲੱਗੀ ਹੈ, ਆਪਾਂ ਸਿੰਪਲ ਵਿਚਾਰੇ ਪੜਾਂਗੇ। ਜਿੱਥੇ ਬਿਹਾਰੀ ਲੱਗਦੀ ਹੈ ਉੱਥੇ ਬਿਹਾਰੀ ਲਗਾ ਕੇ ਵਿਚਾਰੇ ਪਾਠ ਹੁੰਦਾ ਹੈ। ਸੋ ਬਚਨ ਨੇ ਗਾਵਹਿ ਸਿੱਧ ਸਮਾਧੀ ਅੰਦਰ, ਗਾਵਣ ਸਾਧ ਵਿਚਾਰੇ, ਗਾਉਂਦੇ ਹਨ ਸਾਧੂ ਪੁਰਸ਼ ਵੀ ਤੁਹਾਡੀ ਹੀ ਵਿਚਾਰ ਕਰਦੇ ਨੇ। ਗਾਵਣ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਗਾਵਨ ਤੁਹਾਨੂੰ ਗਾਉਂਦੇ ਨੇ, ਜਤੀ ਸਤੀ ਸੰਤੋਖੀ, ਜਤੀ ਲੋਕ ਜਤ ਧਾਰਨ ਵਾਲੇ, ਸਤੀ ਲੋਕ ਦਾਨੀ ਪੁਰਸ਼, ਸੰਤੋਖੀ ਸੰਤੋਖੀ ਸੁਭਾਅ ਵਾਲੇ, ਗਾਵਹਿ ਵੀਰ ਕਰਾਰੇ, ਤੁਹਾਨੂੰ ਗਾਉਂਦੇ ਨੇ ਵੱਡੇ ਵੱਡੇ ਸੂਰਬੀਰ ਯੋਧੇ, ਜਿਹੜੇ ਤਗੜੇ ਸੂਰਬੀਰ ਯੋਧੇ ਨੇ ਉਹ ਵੀ ਤੁਹਾਨੂੰ ਗਾ ਰਹੇ ਨੇ। ਗਾਵਨ ਪੰਡਿਤ ਪੜਨ ਰਖੀਸ਼ਰ, ਪੰਡਿਤ ਸ਼ਬਦ ਤੇ ਵਿਸ਼ਰਾਮ ਦੇ ਕੇ ਪਾਠ ਕਰਾਂਗੇ। ਗਾਵਨ ਪੰਡਿਤ, ਤੁਹਾਨੂੰ ਪੰਡਿਤ ਲੋਕ ਵਿਦਵਾਨ ਪੁਰਸ਼ ਵੀ ਗਾਉਂਦੇ ਨੇ। ਪੜਨ ਰਖੀਸ਼ਰ, ਵੱਡੇ ਵੱਡੇ ਰਿਖੀ ਈਸ਼ਰ, ਰਿਖੀਆਂ ਤੋਂ ਵੱਡੇ ਰਿਸ਼ੀ, ਉਹ ਵੀ ਪੜ੍ਹ ਪੜ੍ਹ ਕੇ ਤੁਹਾਡੀ ਹੀ ਵਿਚਾਰ ਕਰ ਰਹੇ ਨੇ। ਗਾਵਨ ਪੰਡਿਤ ਪੜਨ ਰਖੀਸ਼ਰ, ਜੁਗ ਜੁਗ ਵੇਦਾਂ ਨਾਲੇ, ਜੁਗਾਂ ਜੁਗਾਂਤਰਾਂ ਤੋਂ ਵੇਦਾਂ ਸਮੇਤ ਧਰਮ ਗ੍ਰੰਥਾਂ ਨੂੰ ਲਿਖ ਕਰਕੇ ਉਹ ਤੁਹਾਨੂੰ ਗਾ ਰਹੇ ਨੇ। ਗਾਵਹਿ ਮੋਹਣੀਆਂ ਮਨ ਮੋਹਨ, ਸੁਰਗਾ ਮੱਛ ਪਇਆਲੇ। ਸਾਧ ਸੰਗਤ ਉਚਾਰਨ ਕਰਨਾ ਪਇਆਲੇ, ਈੜੀ ਨੂੰ ਸਿਹਾਰੀ ਲੱਗੀ ਹੈ ਤੇ ਆਪਾਂ ਪਇਆਲੇ ਈੜੀ ਨੂੰ ਸਿਹਾਰੀ ਉਚਾਰਨ ਕਰਾਂਗੇ। ਕਈ ਸੰਗਤਾਂ ਉਚਾਰਨ ਕਰ ਜਾਂਦੀਆਂ ਨੇ ਪਿਆਲੇ, ਉਹ ਪਿਆਲੇ ਫਿਰ ਪੱਪੇ ਨੂੰ ਸਿਹਾਰੀ ਲੱਗ ਜਾਂਦੀ ਹੈ ਤੇ ਉਹ ਉਚਾਰਨ ਗਲਤ ਹੋਏਗਾ, ਪਇਆਲੇ। ਇਸੇ ਤਰ੍ਹਾਂ ਬਾਣੀ ਵਿੱਚ ਸ਼ਬਦ ਆਉਂਦਾ ਦਇਆਲ, ਦੱਦਾ ਈੜੀ ਨੂੰ ਸਿਹਾਰੀ ਲਾ ਕੇ ਦਇਆਲ, ਕਈ ਸੰਗਤਾਂ ਪੜ੍ਹ ਜਾਂਦੀਆਂ ਦਿਆਲ, ਨਹੀਂ, ਜਿੱਥੇ ਈੜੀ ਨੂੰ ਸਿਹਾਰੀ ਲੱਗੀ ਹੈ ਉੱਥੇ ਈੜੀ ਨੂੰ ਸਿਹਾਰੀ ਆਪਾਂ ਉਚਾਰਨ ਕਰਾਂਗੇ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਚਨ ਹੈ, ਗਾਵਹਿ ਮੋਹਣੀਆਂ ਮਨ ਮੋਹਨ, ਮਨ ਨੂੰ ਮੋਹ ਲੈਣ ਵਾਲੀਆਂ ਮੋਹਣੀਆਂ ਸੁੰਦਰ ਇਸਤਰੀਆਂ ਵਾਹਿਗੁਰੂ ਜੀ ਉਹ ਵੀ ਤੁਹਾਡੇ ਹੁਕਮ ਦੇ ਵਿੱਚ ਚੱਲ ਕੇ ਤੁਹਾਨੂੰ ਗਾ ਰਹੀਆਂ ਨੇ। ਗਾਵਹਿ ਮੋਹਣੀਆਂ ਮਨ ਮੋਹਨ, ਮਨ ਨੂੰ ਮੋਹ ਲੈਣ ਵਾਲੀਆਂ। ਸੁਰਗਾ ਮੱਛ ਪਇਆਲੇ, ਸੁਰਗਾ ਦਾ ਅਰਥ ਹੈ ਮਿੱਥਿਆ ਹੋਇਆ ਸਵਰਗ ਲੋਕ, ਮੱਛ ਮਾਤ ਲੋਕ, ਪਇਆਲੇ ਪਤਾਲ ਲੋਕ, ਤਿੰਨ ਲੋਕ ਮੰਨੇ ਗਏ ਸਨ, ਮਾਤ ਲੋਕ, ਆਕਾਸ਼ ਲੋਕ ਤੇ ਪਤਾਲ ਲੋਕ। ਮਹਾਰਾਜ ਤਿੰਨਾਂ ਦੀ ਗੱਲ ਕਰ ਰਹੇ ਨੇ। ਇਹਨਾਂ ਤਿੰਨਾਂ ਲੋਕਾਂ ਦੇ ਜੀਵ ਹੀ ਤੁਹਾਨੂੰ ਗਾ ਰਹੇ ਨੇ, ਸਾਰੇ ਤੁਹਾਡੇ ਹੁਕਮ ਦੇ ਵਿੱਚ ਨੇ। ਤਿੰਨ ਲੋਕ ਦਾ ਭਾਵ ਅਰਥ ਕਰਾਂਗੇ ਸਾਰੀ ਕਾਇਨਾਤ, ਸਾਰੀ ਸ੍ਰਿਸ਼ਟੀ। ਸੋ ਬਚਨ ਨੇ, ਗਾਵਨ ਰਤਨ ਉਪਾਏ ਤੇਰੇ 860 ਤੀਰਥ ਨਾਲੇ। ਅਗਲੀ ਤੁਕ ਵਿੱਚ ਮਹਾਰਾਜ ਜੀ ਫਰਮਾ ਰਹੇ ਨੇ, ਗਾਵਨ ਰਤਨ ਉਪਾਏ ਤੇਰੇ, ਬੇਸ਼ਕੀਮਤੀ ਰਤਨ ਜਿਹੜੇ ਨੇ ਉਹ ਤੁਹਾਡੇ ਹੁਕਮ ਦੇ ਵਿੱਚ ਤੁਹਾਨੂੰ ਗਾ ਰਹੇ ਨੇ। ਇੱਥੇ ਗਾਉਣ ਦਾ ਅਰਥ ਸਾਧ ਸੰਗਤ ਆਪਾਂ ਜਾਣਾਂਗੇ ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਚੱਲਣਾ। ਜਿਵੇਂ ਪਿੱਛੇ ਬਚਨ ਆਇਆ, ਹਵਾ ਵੀ ਗਾ ਰਹੀ ਹੈ, ਪਾਣੀ ਵੀ ਗਾ ਰਿਹਾ ਹੈ, ਅੱਗ ਵੀ ਗਾ ਰਹੀ ਹੈ। ਹੁਣ ਹਵਾ, ਪਾਣੀ, ਅੱਗ ਦੀ ਤੇ ਜ਼ੁਬਾਨ ਵੀ ਕੋਈ ਨਹੀਂ, ਉਹ ਕਿਵੇਂ ਗਾਉਂਦੇ ਨੇ? ਗਾਉਣ ਦਾ ਅਰਥ ਜਾਣਾਂਗੇ ਉਹਦੇ ਹੁਕਮ ਦੇ ਵਿੱਚ ਤੁਰਨਾ। ਸੋ ਪਰਮੇਸ਼ਰ ਜੀ ਦੇ ਹੁਕਮ ਦੇ ਵਿੱਚ ਤੁਰਨਾ ਹੀ ਅਸਲ ਦੇ ਵਿੱਚ ਉਹਨੂੰ ਗਾਉਣਾ ਹੈ, ਉਹਦੇ ਗੁਣ ਗਾਉਣੇ ਨੇ, ਉਹਦੀ ਵਡਿਆਈ ਕਰਨੀ ਹੈ। ਮਹਾਰਾਜ ਜੀ ਫਰਮਾਉਂਦੇ ਨੇ, ਗਾਵਨ ਰਤਨ ਉਪਾਏ ਤੇਰੇ, ਤੁਹਾਡੇ ਪੈਦਾ ਕੀਤੇ ਹੋਏ ਬੇਸ਼ਕੀਮਤੀ ਰਤਨ ਤੁਹਾਨੂੰ ਗਾ ਰਹੇ ਨੇ। 860 ਤੀਰਥ ਨਾਲੇ, 68 ਤੀਰਥਾਂ ਸਮੇਤ ਤੁਹਾਨੂੰ ਗਾ ਰਹੇ ਨੇ। ਭਾਵੇਂ 68 ਤੀਰਥ ਵੀ ਤੁਹਾਡੇ ਹੁਕਮ ਦੇ ਵਿੱਚ ਨੇ, ਇਹਨਾਂ ਨੂੰ ਬਣਾਉਣ ਵਾਲੇ ਤੁਹਾਡੇ ਹੁਕਮ ਦੇ ਵਿੱਚ ਨੇ। ਗਾਵਹਿ ਜੋਧ ਮਹਾਬਲ ਸੂਰਾ, ਜੋਧ ਦਾ ਅਰਥ ਹੈ ਯੋਧੇ, ਮਹਾਬਲ ਦਾ ਅਰਥ ਹੈ ਮਹਾਬਲੀ, ਸੂਰਾ ਦਾ ਅਰਥ ਹੈ ਸੂਰਮੇ। ਗਾਵਹਿ ਜੋਧ ਮਹਾਬਲ ਸੂਰਾ, ਤੁਹਾਨੂੰ ਗਾਉਂਦੇ ਨੇ ਵੱਡੇ ਵੱਡੇ ਯੋਧੇ, ਵੱਡੇ ਵੱਡੇ ਮਹਾਬਲੀ ਤੇ ਸੂਰਮੇ। ਗਾਵਹਿ ਖਾਣੀ ਚਾਰੇ, ਗਾਉਂਦੇ ਹਨ ਤੁਹਾਨੂੰ ਚਾਰੇ ਹੀ ਖਾਣੀਆਂ ਦੇ ਜੀਵ। ਚਾਰ ਖਾਣੀਆਂ ਜਿਹੜੀਆਂ ਮੰਨੀਆਂ ਗਈਆਂ, ਅੰਡਜ, ਜੇਰਜ, ਸੇਤਜ ਤੇ ਉਤਭੁਜ। ਅੰਡਜ ਆਂਡੇ ਤੋਂ ਪੈਦਾ ਹੋਣ ਵਾਲੇ ਜੀਵ, ਜੇਰਜ ਜਿਉਰ ਤੋਂ ਪੈਦਾ ਹੋਣ ਵਾਲੇ ਜੀਵ, ਆਂਡੇ ਤੋਂ ਪੈਦਾ ਹੋਣ ਵਾਲੇ, ਜਿਵੇਂ ਆਪਾਂ ਚਿੜੀਆਂ ਦੇ ਬੱਚੇ ਵੇਖਦੇ ਹਾਂ, ਮੁਰਗੀ ਦੇ ਬੱਚੇ ਵੇਖਦੇ ਹਾਂ, ਇਹ ਆਂਡਿਆਂ ਤੋਂ ਪੈਦਾ ਹੁੰਦੇ ਨੇ। ਜਿਉਰ ਤੋਂ ਪੈਦਾ ਹੋਣ ਵਾਲੇ ਜਿਵੇਂ ਮੱਝਾਂ, ਗਾਵਾਂ, ਇਨਸਾਨ ਵੀ ਉਹਦੇ ਵਿੱਚ ਆ ਗਏ। ਉਤਭੁਜ ਜਿਹੜੇ ਧਰਤੀ ਤੋਂ ਪੈਦਾ ਹੁੰਦੇ, ਪੇੜ ਪੌਦੇ, ਵੇਲਾਂ, ਘਾਹ ਬੂਟੇ ਉਹਦੇ ਵਿੱਚ ਆ ਗਏ। ਅੰਡਜ, ਜੇਰਜ, ਉਤਭੁਜ, ਸੇਤਜ ਪਸੀਨੇ ਤੋਂ ਪੈਦਾ ਹੋਣ ਵਾਲੇ, ਕਿੰਨੇ ਕੀਟਾਣੂ ਨੇ ਜਿਹੜੇ ਪਸੀਨੇ ਤੋਂ ਆਪਣੇ ਆਪ ਹੀ ਪੈਦਾ ਹੋ ਜਾਂਦੇ ਨੇ। ਸੋ ਇਹ ਚਾਰ ਖਾਣੀਆਂ ਮਿੱਥੀਆਂ ਗਈਆਂ। ਉਂਝ ਗੁਰੂ ਸਾਹਿਬ ਨੇ ਬਾਣੀ ਵਿੱਚ ਕਿਹਾ, ਕੇਤੀਆਂ ਖਾਣੀ, ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ। ਵਾਹਿਗੁਰੂ ਜੀ ਇਹਨਾਂ ਚਾਰ ਖਾਣੀਆਂ ਤੋਂ ਬਿਨਾਂ ਵੀ ਪਤਾ ਨਹੀਂ ਕਿੰਨੀਆਂ ਖਾਣੀਆਂ ਨੇ, ਉਹਦਾ ਵੀ ਕੋਈ ਅੰਤ ਨਹੀਂ। ਸੋ ਮਹਾਰਾਜ ਜੀ ਦੇ ਬਚਨ ਨੇ, ਗਾਵਹਿ ਜੋਧ ਮਹਾਬਲ ਸੂਰਾ, ਜੋਧੇ ਮਹਾਬਲੀ ਸੂਰਮੇ ਤੁਹਾਨੂੰ ਗਾ ਰਹੇ ਨੇ। ਗਾਵਹਿ ਖਾਣੀ ਚਾਰੇ, ਚਾਰੇ ਖਾਣੀਆਂ ਦੇ ਜੀਵ ਤੁਹਾਨੂੰ ਗਾ ਰਹੇ ਨੇ, ਭਾਵ ਜਿੰਨੇ ਜੀਵ ਤੁਸੀਂ ਪੈਦਾ ਕੀਤੇ ਸਾਰੇ ਤੁਹਾਨੂੰ ਗਾ ਰਹੇ ਨੇ। ਗਾਵਹਿ ਖੰਡ ਮੰਡਲ ਵਰਭੰਡਾ, ਤੁਹਾਨੂੰ ਗਾਉਂਦੇ ਨੇ ਆ ਧਰਤੀ ਦੇ ਨਿੱਕੇ ਨਿੱਕੇ ਟੁਕੜੇ, ਵੱਖ-ਵੱਖ ਥਾਵਾਂ ਦੇ ਹਿੱਸੇ। ਮੰਡਲ ਜਿਹਦੇ ਵਿੱਚ ਧਰਤੀ ਤੇ ਆਕਾਸ਼ ਦੋਵੇਂ ਆ ਜਾਂਦੇ ਉਹਨੂੰ ਮੰਡਲ ਕਹਿੰਦੇ ਨੇ। ਵਰਭੰਡਾ ਬ੍ਰਹਮੰਡ, ਸਮੁੱਚਾ ਬ੍ਰਹਮੰਡ, ਸਮੁੱਚੀ ਸ੍ਰਿਸ਼ਟੀ। ਹੇ ਵਾਹਿਗੁਰੂ ਜੀ, ਧਰਤੀ ਦੇ ਨਿੱਕੇ ਨਿੱਕੇ ਖੰਡ ਵੀ ਤੁਹਾਨੂੰ ਗਾ ਰਹੇ ਨੇ, ਸਾਰਾ ਬ੍ਰਹਮੰਡ ਤੁਹਾਨੂੰ ਗਾ ਰਿਹਾ ਹੈ, ਇਹ ਧਰਤੀ ਆਕਾਸ਼ ਤੁਹਾਨੂੰ ਗਾ ਰਹੇ ਨੇ। ਗਾਵੇ ਖੰਡ ਮੰਡਲ ਵਰਭੰਡਾ, ਕਰ ਕਰ ਰੱਖੇ ਧਾਰੇ, ਕਰ ਕਰ ਰੱਖੇ ਧਾਰੇ। ਇਹ ਤੁਹਾਡੇ ਹੀ ਪੈਦਾ ਕੀਤੇ ਹੋਏ ਟਿਕਾਏ ਹੋਏ ਨੇ, ਇਹਨਾਂ ਨੂੰ ਤੁਸੀਂ ਹੀ ਪੈਦਾ ਕੀਤਾ ਹੈ, ਤੁਸੀਂ ਹੀ ਧਾਰਨ ਕੀਤਾ, ਭਾਵ ਟਿਕਾਇਆ ਹੋਇਆ ਹੈ। ਗਾਵੇ ਖੰਡ ਮੰਡਲ ਵਰਭੰਡਾ, ਕਰ ਕਰ ਰੱਖੇ ਧਾਰੇ, ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਸੇਈ ਤੁਧਨੋ ਗਾਵਹਿ, ਉਹੀ ਜੀਵ ਤੁਹਾਨੂੰ ਗਾਉਂਦੇ ਹਨ। ਗਾਵਹਿ ਪਹਿਲਾਂ ਦੀ ਤਰ੍ਹਾਂ ਜਿਵੇਂ ਪਹਿਲਾਂ ਆਪਾਂ ਉਚਾਰਨ ਕਰ ਰਹੇ ਹਾਂ, ਗਾਵਹਿ ਗਾਉਂਦੇ ਹਨ। ਸੇਈ ਤੁਧਨੋ ਗਾਵਹਿ, ਉਹ ਸਾਰੇ ਜੀਵ ਤੁਹਾਨੂੰ ਗਾਉਂਦੇ ਨੇ। ਜੋ ਤੁਧ ਭਾਵਨ, ਜਿਹੜੇ ਤੁਹਾਨੂੰ ਭਾਉਂਦੇ ਨੇ, ਚੰਗੇ ਲੱਗਦੇ ਨੇ। ਰਤੇ ਤੇਰੇ ਭਗਤ ਰਸਾਲੇ, ਤੁਹਾਡੇ ਜਿਹੜੇ ਭਗਤ ਨੇ ਉਹ ਤੁਹਾਡੇ ਨਾਮ ਦੇ ਰਸ ਵਿੱਚ ਰੰਗੇ ਹੋਏ ਨੇ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾ ਆਵਨ। ਮੇਰੇ ਪ੍ਰਭੂ ਜੀ, ਹੋਰ ਕਿੰਨੇ ਜੀਵ ਤੁਹਾਨੂੰ ਗਾ ਰਹੇ ਨੇ, ਮੇਰੇ ਤਾਂ ਚੇਤੇ ਵਿੱਚ ਵੀ ਨਹੀਂ। ਭਾਵ ਇਹ ਕਿ ਮੈਂ ਇੰਨਿਆਂ ਦਾ ਜ਼ਿਕਰ ਕਰ ਦਿੱਤਾ ਹੈ। ਧਰਤੀ ਆਕਾਸ਼ ਗਾ ਰਹੇ ਨੇ, ਬ੍ਰਹਮੰਡ ਗਾ ਰਹੇ ਨੇ, ਈਸ਼ਰ ਬ੍ਰਹਮਾ ਦੇਵੀਆਂ ਗਾ ਰਹੇ ਨੇ, ਇੰਦਰ ਗਾ ਰਿਹਾ ਹੈ, ਇਸੇ ਤਰ੍ਹਾਂ ਤੁਹਾਨੂੰ ਧਰਮਰਾਜ ਗਾ ਰਿਹਾ ਹੈ, ਹਵਾ ਪਾਣੀ ਅੱਗ ਗਾ ਰਹੇ ਨੇ, ਸਾਰਿਆਂ ਦਾ ਜ਼ਿਕਰ ਕਰਤਾ ਮਹਾਰਾਜ ਜੀ। ਪਰ ਹਜ਼ੂਰ ਕਹਿੰਦੇ, ਹੇ ਪ੍ਰਭੂ, ਇਹਨਾਂ ਤੋਂ ਬਿਨਾਂ ਵੀ ਕਿੰਨੇ ਗਾ ਰਹੇ ਨੇ, ਮੇਰੇ ਤਾਂ ਚਿੱਤ ਚੇਤੇ ਵੀ ਨਹੀਂ, ਭਾਵ ਕਿ ਮੇਰੀ ਤਾਂ ਸੁਰਤ ਵਿੱਚ ਵੀ ਨਹੀਂ ਕਿੰਨਾ ਬ੍ਰਹਮੰਡ ਤੁਹਾਨੂੰ ਗਾ ਰਿਹਾ ਹੈ। ਹੋਰ ਕੇਤੇ ਗਾਵਨ, ਹੋਰ ਕਿੰਨੇ ਕੁ ਜੀਵ ਗਾ ਰਹੇ ਨੇ। ਸੇ ਮੈਂ ਚਿੱਤ ਨਾ ਆਵਣ, ਉਹ ਮੇਰੇ ਚੇਤੇ ਵਿੱਚ ਵੀ ਨਹੀਂ ਆਉਂਦੇ। ਨਾਨਕ ਕਿਆ ਵਿਚਾਰੇ, ਮੈਂ ਨਾਨਕ ਭਲਾ ਇਹਦੀ ਕੀ ਵਿਚਾਰ ਕਰ ਸਕਦਾ ਹਾਂ, ਭਾਵ ਕਿ ਮੇਰੇ ਵਿੱਚ ਇੰਨੀ ਹਿੰਮਤ ਨਹੀਂ ਮੈਂ ਇਹਦੇ ਬਾਰੇ ਕੁਝ ਕਹਿ ਸਕਾਂ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਸੋਈ ਸੋਈ ਉਹ ਪਰਮਾਤਮਾ ਹੀ, ਸਦਾ ਸੱਚ ਹਮੇਸ਼ਾ ਸੱਚਾ ਹੈ, ਸਾਹਿਬ ਸਾਚਾ ਉਹ ਸੱਚਾ ਸਾਹਿਬ ਹੈ, ਸਾਚੀ ਨਾਈ, ਨਾਈ ਦਾ ਅਰਥ ਹੈ ਵਡਿਆਈ, ਬਿੰਦੀ ਤੋਂ ਬਿਨਾਂ ਇਹਦਾ ਉਚਾਰਨ ਕਰਾਂਗੇ ਨਾਈ, ਉਹਦੀ ਨਾਈ ਮਤਲਬ ਉਹਦੀ ਵਡਿਆਈ ਵੀ ਸੱਚੀ ਹੈ। ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿੰਦ ਰਚਾਈ। ਵਿਸ਼ਰਾਮਾਂ ਦਾ ਧਿਆਨ ਦੇਣਾ। ਹੈ ਭੀ ਹੋਸੀ, ਇਹਨੂੰ ਹੈਪੀ ਨਹੀਂ ਪੜਨਾ ਸਾਧ ਸੰਗਤ, ਹੈ ਤੇ ਭੀ ਦੋਨਾਂ ਨੂੰ ਵੱਖਰਾ ਕਰਕੇ ਪਾਠ ਕਰਾਂਗੇ।
ਹੈ ਭੀ ਹੋਸੀ, ਪਰਮਾਤਮਾ ਹੈ ਭੀ, ਅੱਜ ਵੀ ਹੈ, ਹੋਸੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਏਗਾ। ਜਾਏ ਨਾ ਜਾਸੀ, ਨਾ ਉਹ ਕਿਤੇ ਗਿਆ ਹੈ, ਨਾ ਉਹਨੇ ਆਉਣ ਵਾਲੇ ਸਮੇਂ ਅੰਦਰ ਕਿਤੇ ਜਾਣਾ ਹੈ, ਉਹ ਹਮੇਸ਼ਾ ਹੀ ਹੈ। ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿੰਦ ਰਚਾਈ, ਇਹ ਸਾਰੀ ਦੀ ਸਾਰੀ ਰਚਨਾ ਉਸੇ ਵਾਹਿਗੁਰੂ ਨੇ ਪੈਦਾ ਕੀਤੀ ਹੈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਮਹਾਰਾਜ ਕਹਿੰਦੇ ਰੰਗੀ ਰੰਗੀ ਭਾਂਤੀ, ਉਚਾਰਨ ਕਰਾਂਗੇ ਰੰਗੀ, ਗੱਗੇ ਦੀ ਬਿਹਾਰੀ ਦੇ ਉੱਪਰ ਬਿੰਦੀ ਸਹਿਤ ਉਚਾਰਨ ਹੋਏਗਾ, ਭਾਵ ਕਈ ਰੰਗਾਂ ਦੀ, ਭਾਂਤੀ ਕਈ ਭਾਂਤਾਂ ਦੀ, ਭੱਬੇ ਦੇ ਕੰਨੇ ਉੱਪਰ ਬਿੰਦੀ, ਤੱਤੇ ਦੀ ਬਿਹਾਰੀ ਉੱਪਰ ਬਿੰਦੀ ਸਹਿਤ ਉਚਾਰਨ ਹੋਏਗਾ। ਰੰਗੀ ਰੰਗੀ ਭਾਂਤੀ, ਕਈ ਰੰਗਾਂ ਦੀ, ਕਈ ਭਾਂਤਾਂ ਦੀ, ਕਰ ਕਰ ਜਿਨਸੀ, ਪੈਦਾ ਕੀਤੀ ਹੈ ਕਈ ਜਿਨਸਾਂ ਦੀ। ਇਹ ਸ੍ਰਿਸ਼ਟੀ, ਇਹ ਕਾਇਨਾਤ, ਪਤਾ ਨਹੀਂ ਕਿੰਨੇ ਤਰ੍ਹਾਂ ਦੀ ਕਾਇਨਾਤ ਪੈਦਾ ਕੀਤੀ, ਕਿੰਨੇ ਤਰ੍ਹਾਂ ਦੇ ਜੀਵ, ਮਹਾਰਾਜ ਕਹਿੰਦੇ ਉਹਦਾ ਅੰਤ ਹੀ ਕੋਈ ਨਹੀਂ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਉਸ ਵਾਹਿਗੁਰੂ ਜੀ ਨੇ ਅਨੇਕ ਭਾਂਤਾਂ ਦੀ ਇਹ ਮਾਇਆ ਜਿਹੜੀ ਹੈ ਇੱਥੇ ਪੈਦਾ ਕਰ ਦਿੱਤੀ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਕਰ ਕਰ ਵੇਖੈ, ਉਹਨੇ ਇਕੱਲਾ ਪੈਦਾ ਹੀ ਨਹੀਂ ਕੀਤਾ ਹੈ, ਮਹਾਰਾਜ ਕਹਿੰਦੇ ਪੈਦਾ ਕਰਕੇ ਉਹ ਜੀਵਾਂ ਨੂੰ ਸੰਭਾਲਦਾ ਵੀ ਹੈ। ਵੇਖੈ ਦਾ ਅਰਥ ਹੈ ਸੰਭਾਲਣਾ। ਕਰ ਕਰ ਵੇਖੈ, ਪੈਦਾ ਕਰਕੇ ਸੰਭਾਲਦਾ ਹੈ। ਕੀਤਾ ਆਪਣਾ, ਆਪਣੇ ਪੈਦਾ ਕੀਤੇ ਹੋਇਆਂ ਨੂੰ ਆਪਣਾ, ਐੜੇ ਨੂੰ ਕੰਨਾ ਲੱਗਾ, ਕੰਨੇ ਦਾ ਉਚਾਰਨ ਕਰਾਂਗੇ ਤੇ ਵਿਸ਼ਰਾਮਾਂ ਦਾ ਧਿਆਨ ਦੇਣਾ। ਪਹਿਲਾ ਵਿਸ਼ਰਾਮ ਵੇਖੈ ਤੇ ਅਗਲਾ ਵਿਸ਼ਰਾਮ ਆਪਣਾ ਤੇ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜਿਵ, ਜੱਜੇ ਦੀ ਸਿਹਾਰੀ ਉੱਪਰ ਬਿੰਦੀ ਸਹਿਤ, ਜਿਵ ਤਿਸ ਦੀ ਵਡਿਆਈ, ਜਿਵੇਂ ਉਸ ਪਰਮਾਤਮਾ ਦੀ ਵਡਿਆਈ ਹੈ, ਭਾਵ ਉਹਦੀ ਸੋਭਾ ਹੈ, ਉਹਦੀ ਮਹਾਨਤਾ ਹੈ, ਉਹਨੇ ਸੰਸਾਰ ਨੂੰ ਪੈਦਾ ਕੀਤਾ ਹੈ, ਪੈਦਾ ਕੀਤੇ ਹੋਏ ਨੂੰ ਸਾਂਭਦਾ ਹੈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਜੋ ਤਿਸ ਭਾਵੈ, ਜੋ ਵਾਹਿਗੁਰੂ ਜੀ ਨੂੰ ਭਾਉਂਦਾ ਹੈ, ਸੋਈ ਕਰਸੀ, ਵਾਹਿਗੁਰੂ ਪਰਮਾਤਮਾ ਜੀ ਉਹੀ ਕਰਦੇ ਨੇ। ਹੁਕਮ ਨਾ ਕਰਨਾ ਜਾਈ, ਉਸ ਪਰਮਾਤਮਾ ਦਾ ਹੁਕਮ ਮੰਨ ਤਾਂ ਸਕਦੇ ਹਾਂ, ਪਰ ਉਹਦੇ ਸਾਹਮਣੇ ਹੁਕਮ ਕਰ ਨਹੀਂ ਸਕਦੇ। ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵਾਹਿਗੁਰੂ ਜੀ ਤੁਸੀਂ ਇੰਜ ਨਾ ਕਰੋ, ਤੁਸੀਂ ਇੰਜ ਕਰੋ, ਤੁਸੀਂ ਆਹ ਕੰਮ ਗਲਤ ਕੀਤਾ, ਇਵੇਂ ਨਹੀਂ ਤੁਹਾਨੂੰ ਕਰਨਾ ਚਾਹੀਦਾ। ਮਹਾਰਾਜ ਕਹਿੰਦੇ ਉਹਦੇ ਸਾਹਮਣੇ ਹੁਕਮ ਨਹੀਂ ਚੱਲਦਾ। ਨਾਨਕ ਹੁਕਮ ਨਾ ਚੱਲਈ, ਨਾਲ ਖਸਮ ਚੱਲੈ ਅਰਦਾਸ। ਉੱਥੇ ਹੁਕਮ ਨਹੀਂ ਚੱਲਦਾ, ਉੱਥੇ ਅਰਦਾਸ ਕਰ ਸਕਦੇ ਹਾਂ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ, ਨਾਨਕ ਰਹਿਣ ਰਜ਼ਾਈ। ਥੋੜਾ ਵਿਸ਼ਰਾਮ ਤੇ ਉਚਾਰਨ ਵਾਲੇ ਪਾਸੇ ਧਿਆਨ ਦਈਏ। ਆਪਾਂ ਉਚਾਰਨ ਕਰਨਾ ਹੈ ਪਾਤਸ਼ਾਹ, ਇਹਨੂੰ ਪਾਤ ਸਾਹੋ ਨਹੀਂ ਪੜ੍ਹਨਾ ਸਾਧ ਸੰਗਤ, ਕਿਉਂਕਿ ਇਹਦਾ ਅਰਥ ਬਣਦਾ ਬਾਦਸ਼ਾਹ। ਨਾਉਨ ਸ਼ਬਦ ਹੈ ਤੇ ਆਪਾਂ ਪਿੱਛੇ ਵੀ ਵਿਚਾਰ ਕੀਤੀ ਸੀ, ਨਾਉਨ ਸ਼ਬਦ ਦੇ ਹਾਹੇ ਦੀ ਔਂਕੜ ਨਹੀਂ ਉਚਾਰਨ ਕੀਤੀ ਜਾਂਦੀ, ਇਸ ਕਰਕੇ ਉਚਾਰਨ ਕਰਾਂਗੇ ਪਾਤਸ਼ਾਹ, ਭਾਵ ਕਿ ਬਾਦਸ਼ਾਹ। ਸੋ ਪਾਤਸ਼ਾਹ, ਉਹ ਪਰਮਾਤਮਾ ਬਾਦਸ਼ਾਹ ਹੈ। ਸ਼ਾਹ ਪਾਤ ਸਾਹਿਬ, ਪਾਤਸ਼ਾਹਾਂ ਤੋਂ ਵੱਡਾ ਪਾਤਸ਼ਾਹ, ਵੱਡੇ ਵੱਡੇ ਰਾਜਿਆਂ ਤੋਂ ਵੀ ਵੱਡਾ। ਸ਼ਾਹਾਂ ਉਚਾਰਨ ਕਰਾਂਗੇ, ਸੱਸੇ ਨੂੰ ਕੰਨਾ ਤੇ ਹਾਹੇ ਨੂੰ ਕੰਨਾ ਲੱਗਾ ਹੋਇਆ, ਸੱਸੇ ਪੈਰ ਬਿੰਦੀ ਸਹਿਤ ਉਚਾਰਨ ਕਰਾਂਗੇ। ਦੁਬਾਰਾ ਫਿਰ ਧਿਆਨ ਦੇਣਾ, ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ, ਸ਼ਾਹਾਂ ਸੱਸੇ ਪੈਰ ਬਿੰਦੀ, ਹਾਹੇ ਦੇ ਕੰਨੇ ਦੇ ਉੱਪਰਲੇ ਪਾਸੇ ਬਿੰਦੀ। ਇਹਨੂੰ ਸਾਹਾ ਨਹੀਂ ਪੜ੍ਹਨਾ। ਬਾਣੀ ਵਿੱਚ ਸਾਹਾ ਸਾਹੇ ਦੇ ਅਰਥਾਂ ਵਿੱਚ ਵੀ ਹੈ। ਸਾਹਾ ਅਟਲ ਗਣਿਆ ਪੂਰਨ ਸੰਜੋਗੋ ਰਾਮ, ਉੱਥੇ ਆਪਾਂ ਸਾਹਾ ਉਚਾਰਨ ਕਰਾਂਗੇ, ਪਰ ਇੱਥੇ ਸਾਹਾ ਉਚਾਰਨ ਨਹੀਂ ਕਰ ਸਕਦੇ ਇੱਥੇ, ਕਿਉਂਕਿ ਪ੍ਰਕਰਨ ਦੇ ਹਿਸਾਬ ਨਾਲ, ਅਰਥ ਦੇ ਹਿਸਾਬ ਦੇ ਨਾਲ ਸ਼ਬਦ ਦਾ ਉਚਾਰਨ ਹੋਏਗਾ। ਕਈ ਵੀਰ ਜਿਹੜੇ ਨੇ ਉਹ ਇਹਨੂੰ ਸਾਹਾ ਹੀ ਉਚਾਰਨ ਕਰਦੇ ਨੇ, ਪਰ ਮੈਂ ਇਹੀ ਬੇਨਤੀ ਕਰ ਰਿਹਾ, ਆਪਾਂ ਉਚਾਰਨ ਕਰਨਾ ਹੈ ਸ਼ਬਦ ਦੇ ਅਰਥ ਦੇ ਹਿਸਾਬ ਦੇ ਨਾਲ। ਪ੍ਰਕਰਨ ਦੇ ਹਿਸਾਬ ਦੇ ਨਾਲ ਸ਼ਬਦ ਦਾ ਅਰਥ ਬਦਲ ਜਾਂਦਾ ਹੈ। ਜੇ ਅਰਥ ਬਦਲਦਾ ਹੈ ਤੇ ਉਹਦੇ ਉਚਾਰਨ ਦਾ ਤਰੀਕਾ ਵੀ ਸਾਨੂੰ ਬਦਲਣਾ ਪਏਗਾ। ਹੁਣ ਸਾਹਾ ਦਾ ਅਰਥ ਹੋ ਗਿਆ ਜਿਵੇਂ ਸਾਹੀ ਚਿੱਠੀ, ਸਾਹੇ ਦਾ ਦਿਨ, ਬਰਾਤ ਵਾਲਾ ਦਿਨ ਜਿੱਦਣ ਲਾੜੇ ਨੇ ਵਿਆਹੁਣ ਵਾਸਤੇ ਆਉਣਾ ਹੈ। ਪਰ ਇੱਥੇ ਸਾਹਾ ਉਸ ਅਰਥ ਵਿੱਚ ਨਹੀਂ ਹੈ। ਇੱਥੇ ਮਹਾਰਾਜ ਜੀ ਕਹਿ ਰਹੇ ਨੇ ਪਰਮਾਤਮਾ ਬਾਦਸ਼ਾਹ ਹੈ ਤੇ ਬਾਦਸ਼ਾਹਾਂ ਤੋਂ ਵੱਡਾ ਬਾਦਸ਼ਾਹ ਹੈ, ਉਸ ਅਰਥ ਵਿੱਚ ਮਹਾਰਾਜ ਜੀ ਲਿਖ ਰਹੇ ਨੇ। ਸੋ ਪਾਤਸ਼ਾਹ ਸ਼ਾਹਾਂ ਪਾਤ ਸਾਹਿਬ, ਉਹ ਬਾਦਸ਼ਾਹ ਹੈ ਤੇ ਬਾਦਸ਼ਾਹਾਂ ਤੋਂ ਵੱਡਾ ਬਾਦਸ਼ਾਹ ਹੈ। ਨਾਨਕ ਰਹਿਣ ਰਜ਼ਾਈ, ਹੇ ਨਾਨਕ ਹੇ ਭਾਈ, ਉਹਦੀ ਰਜ਼ਾ ਦੇ ਵਿੱਚ ਰਹਿਣਾ ਹੀ ਸ਼ੋਭਦਾ ਹੈ। ਸੇਵਕ ਨੂੰ, ਸਿੱਖ ਨੂੰ, ਭਗਤ ਨੂੰ ਸ਼ੋਭਦਾ ਹੈ ਕਿ ਉਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਚੱਲੇ। ਸੋ ਇਹ ਬਚਨ ਮਹਾਰਾਜ ਗੁਰੂ ਨਾਨਕ ਸਾਹਿਬ ਦਾਤਾ ਜੀ 27 ਨੰਬਰ ਪੌੜੀ ਵਿੱਚ ਅੱਜ ਬਖਸ਼ਿਸ਼ ਕਰਦੇ ਨੇ। ਮਹਾਰਾਜ ਕਿਰਪਾ ਕਰਨ, ਇਹਨਾਂ ਦੀ ਬਾਣੀ ਦੇ ਇਹ ਅਨਮੋਲ ਵਾਕ ਸਾਡੇ ਹਿਰਦਿਆਂ ਦੇ ਵਿੱਚ ਵਸਣ, ਅਸੀਂ ਉਹਨਾਂ ਦੇ ਦਰਸਾਏ ਮਾਰਗ ਤੇ ਚੱਲ ਸਕੀਏ। ਸੰਗਤ ਦੇ ਚਰਨਾਂ ਪਾਸ ਬੇਨਤੀ ਹੈ, ਆਪ ਜੀ ਨੇ ਇਸ ਵੀਡੀਓ ਨੂੰ ਅਗਾਂਹ ਤੋਂ ਅਗਾਂਹ ਸੰਗਤ ਦੇ ਨਾਲ ਸ਼ੇਅਰ ਕਰਨਾ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਇਸ ਕਾਰਜ ਤੋਂ ਲਾਹਾ ਲੈ ਸਕਣ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਵੀਡੀਓਜ਼ ਹਨ ਉਹਨਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਾਰਿਆਂ ਤੋਂ ਪਹਿਲਾਂ ਪਹੁੰਚ ਸਕੇ। ਸਾਰਿਆਂ ਦਾ ਧੰਨਵਾਦ ਜੀ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।